ਬੋਲਣ ਦਾ ਮੌਕਾ ਦਿੱਤਾ। ਸਾਡੇ ਸਤਿਕਾਰਯੋਗ ਦੇਵ ਮਾਨ ਐਮਐਲਏ ਜੀ ਵੱਲੋਂ ਜੋ ਇਹ ਮਤਾ ਲਿਆਂਦਾ ਗਿਆ ਕਿ ਪੰਜਾਬ ਦੇ ਅੰਦਰ ਜੋ ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਇਹ ਸਾਡੇ ਲਈ ਬਹੁਤ ਹੀ ਗੰਭੀਰ ਵੀ ਆ ਤੇ ਚਿੰਤਾ ਦਾ ਵਿਸ਼ਾ ਵੀ ਆ, ਕਿਉਂਕਿ ਪੰਜਾਬ ਦੀ ਧਰਤੀ ਪੰਜ ਪਾਣੀਆਂ ਦੀ ਧਰਤੀ ਆ, ਪੰਜ ਆਬਾਂ ਦੀ ਧਰਤੀ, ਜਿਹਦਾ ਨਾਂ ਹੀ ਪਾਣੀਆਂ ਤੇ ਆ। ਪੰਜ ਦਰਿਆ ਕਿਸੇ ਸਮੇਂ ਵਗਦੇ ਸੀ ਪੰਜਾਬ ਦੇ ਵਿੱਚ, ਲਹਿੰਦਾ ਪੰਜਾਬ, ਕੁਝ ਦਰਿਆ ਉਧਰ ਚਲੇ ਗਏ ਤੇ ਲੇਕਿਨ ਅੱਜ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਨਿੱਝਰ ਸਾਹਿਬ ਵੀ ਗੱਲ ਕਰਕੇ ਗਏ ਨੇ ਕਿ ਜਿਹੜੀ ਪਹਿਲਾਂ ਵਸੋਂ ਸੀਗੀ ਸਾਰੀ, ਵੱਡੇ ਸ਼ਹਿਰ ਵਸੇ, ਪਿੰਡ ਵਸੇ, ਜ਼ਿਆਦਾ ਦਰਿਆਵਾਂ ਦੇ ਕੰਢੇ ਵਸੇ, ਕਿਉਂਕਿ ਸਾਡੇ ਕੋਲ ਪਾਣੀ ਦਾ ਜਿਹੜਾ ਸਾਧਨ ਸੀ ਦਰਿਆ ਸੀਗੇ। ਉਹ ਹਰ ਤਰ੍ਹਾਂ ਦਾ, ਚਾਹੇ ਪਸ਼ੂਆਂ ਨੇ ਪਾਣੀ ਪੀਣਾ, ਚਾਹੇ ਘਰ ਦੀ ਵਰਤੋਂ ਲਈ, ਜੋ ਵੀ ਵਰਤੋਂ ਹੁੰਦੀ ਸੀ ਇਹ ਦਰਿਆਵਾਂ ਦੇ ਪਾਣੀ ਦੀ ਹੁੰਦੀ ਸੀ। ਲੇਕਿਨ ਹੌਲੀ ਹੌਲੀ ਬਾਅਦ ਦੇ ਵਿੱਚ ਖੂਹ ਲੱਗੇ, ਖੂਹਾਂ ਰਾਹੀਂ ਫਿਰ ਪਾਣੀ ਜਿਹੜਾ ਹਲਟ ਲੱਗਦੇ ਸੀ, ਬਲਦਾਂ ਰਾਹੀਂ ਉਹਨਾਂ ਨੂੰ ਗੇੜੇ ਜਾਂਦਾ ਸੀ, ਫਿਰ ਉਹ ਸਾਡਾ ਸਿੰਚਾਈ ਦਾ ਸਾਧਨ ਰਿਹਾ। ਜ਼ਿਆਦਾਤਰ ਅਸੀਂ ਮੀਂਹ ਤੇ ਡਿਪੈਂਡ ਕਰਦੇ ਰਹੇ ਹਾਂ। ਬਰਸਾਤ ਤੇ ਬੜਾ ਲੰਬਾ ਸਮਾਂ ਕਿਸਾਨਾਂ ਨੇ ਨਿਰਭਰ ਕੀਤਾ, ਮਾਰੂ ਫਸਲਾਂ ਹੁੰਦੀਆਂ ਸੀ, ਮਾਰੂ ਜ਼ਮੀਨਾਂ ਸੀਗੀਆਂ। ਲੇਕਿਨ ਹੌਲੀ ਹੌਲੀ ਡੈਮ ਬਣੇ, ਡੈਮ ਬਣ ਕੇ ਜਿਹੜਾ ਪਾਣੀ ਦਰਿਆਵਾਂ ਦਾ, ਜਿਹੜੇ ਦਰਿਆ ਕਿਸੇ ਟਾਈਮ ਪੰਦਰਾਂ ਪੰਦਰਾਂ ਕਿਲੋਮੀਟਰ ਚੌੜੇ ਏਰੀਏ 'ਚ ਵਗਦੇ ਸੀ, ਉਸ ਤੋਂ ਬਾਅਦ ਉਹਨਾਂ ਨੂੰ ਘਟਾ ਕੇ ਬੰਨ੍ਹ ਬਣਾਏ ਗਏ, ਕਿਲੋਮੀਟਰ ਦੇ ਦਾਇਰਾ ਲਿਆਂਦਾ ਗਿਆ ਦਰਿਆਵਾਂ ਦਾ, ਅਤੇ ਡੈਮ ਬਣਾ ਕੇ ਪਾਣੀ ਨਹਿਰਾਂ ਰਾਹੀਂ ਪਾਣੀ ਦੀ ਜਿਹੜੀ ਖੇਤਾਂ ਦੀ ਸਿੰਚਾਈ ਜਿਹੜੀ ਦਾ ਸਾਧਨ ਬਣਿਆ ਇਹ। ਉਸ ਤੋਂ ਬਾਅਦ ਬੋਰ ਹੋਣੇ ਸ਼ੁਰੂ ਹੋਏ, ਮੋਟਰਾਂ ਲੱਗਣੀਆਂ ਸ਼ੁਰੂ ਹੋਈਆਂ, ਲੱਖਾਂ ਹੀ ਟਿਊਬਵੈੱਲ ਅੱਜ ਪੰਜਾਬ ਦੇ ਵਿੱਚ ਲੱਗੇ ਹੋਏ ਨੇ। ਸਾਡੀ ਇਸ ਧਰਤੀ ਤੇ ਬੋਰ ਕਰ ਕਰਕੇ, ਸੱਲ ਮਾਰ ਕੇ, ਜਦੋਂ ਅਸੀਂ ਨਾ ਪਾਂਡੂ ਨੂੰ ਤੋੜਦੇ ਆ, ਸੱਲ ਮਾਰਨਾ ਪੈਂਦਾ ਉਦੋਂ, ਉਹ ਫਿਰ ਹੇਠੋਂ ਪਾਣੀ ਆਉਂਦਾ। ਕਈ ਜਗ੍ਹਾ ਤਾਂ ਫਿਲਟਰ ਲੱਗਦੇ ਨੇ, ਜਿੱਥੇ ਰੇਤਾ ਆਉਂਦਾ ਜ਼ਿਆਦਾ ਉੱਥੇ ਫਿਲਟਰ ਰਾਹੀਂ ਪਾਣੀ ਆਉਂਦਾ, ਤੇ ਕਈ ਜਗ੍ਹਾ ਸੱਲ ਮਾਰ ਕੇ ਜਿਹੜਾ ਕੈਵਿਟੀ ਜਿਹਨੂੰ ਅਸੀਂ ਕਹਿੰਦੇ ਉਹ ਬੋਰ ਹੁੰਦੇ ਸੀਗੇ। ਬਹੁਤ ਘੱਟ ਖਿੱਤੇ ਨੇ ਦੁਨੀਆ ਦੇ ਵਿੱਚ ਜਿੱਥੇ ਉਪਜਾਊ ਜ਼ਮੀਨਾਂ ਤੇ ਧਰਤੀ ਚੋਂ ਪਾਣੀ ਨਿਕਲਦਾ। ਸੋ ਉਹਨਾਂ ਖਿੱਤਿਆਂ ਦੇ ਵਿੱਚ ਆਉਂਦਾ ਪੰਜਾਬ, ਪੰਜਾਬ, ਹਰਿਆਣਾ, ਯੂਪੀ, ਇਹ ਏਰੀਏ ਨੇ ਜਿੱਥੇ ਗੁਰੂ ਮਹਾਰਾਜ ਦੀ ਕਿਰਪਾ, ਜ਼ਮੀਨਾਂ ਵੀ ਉਪਜਾਊ। ਯੂਪੀ ਵੀ ਸਾਡੇ ਪੰਜਾਬੀਆਂ ਨੇ ਜਾ ਕੇ ਉਪਜਾਊ ਉੱਥੋਂ ਦੇ ਜੰਗਲਾਂ ਨੂੰ ਆਬਾਦ ਕੀਤਾ। ਯੂਪੀ ਦੇ ਵਿੱਚ ਪਿਛਲੇ ਟਾਈਮ 'ਚ ਆਰਟੀਜ਼ਨ ਲੱਗਦੇ ਰਹੇ ਨੇ, ਕੁਝ ਬੰਦ ਹੋ ਗਏ, ਹਜੇ ਵੀ ਚੱਲ ਰਹੇ ਨੇ ਆਰਟੀਜ਼ਨ, ਜਿਹਦੇ ਵਿੱਚ ਸਿਰਫ ਬੋਰ ਹੋ ਜਾਣਾ, ਉੱਥੇ ਨਾ ਕੋਈ ਮੋਟਰ ਨਾ ਕੋਈ ਪੱਖਾ, ਕੁਝ ਨਹੀਂ, ਸਿਰਫ ਆਪਣੇ ਆਪ ਪਾਣੀ ਆਉਂਦਾ ਕਿ ਜਿਹੜੀਆਂ ਲੇਕਸ ਬਣੀਆਂ ਹੋਈਆਂ ਨੇ ਉਹਨਾਂ ਦੇ ਪ੍ਰੈਸ਼ਰ ਦੇ ਨਾਲ ਪਾਣੀ। ਹਜੇ ਵੀ ਬਹੁਤ ਸਾਰੇ ਆਰਟੀਜ਼ਨ ਜਿਹੜੇ ਚੱਲ ਰਹੇ ਨੇ, ਕਈ ਜਗ੍ਹਾ ਬੰਦ ਵੀ ਹੋ ਗਏ ਨੇ। ਸੋ ਮੈਂ ਗੱਲ ਕਰ ਰਿਹਾ ਸੀ ਕਿ ਇਹ ਟਿਊਬਵੈੱਲ ਹੋਏ, ਸੱਲ ਮਾਰ ਮਾਰ ਕੇ ਲੱਖਾਂ ਟਿਊਬਵੈੱਲ ਜਿਹੜੇ ਉਹਦੇ ਕਰਕੇ ਪਾਣੀ ਕੱਢਿਆ ਗਿਆ ਧਰਤੀ ਦੇ ਵਿੱਚੋਂ। ਝੋਨੇ ਦੀ ਖੇਤੀ ਜਿਹੜੀ ਸ਼ੁਰੂ ਹੋਈ, ਜਿਹੜੀ ਪੰਜਾਬ ਦੀ ਖੇਤੀ ਨਹੀਂ ਸੀ, ਲੇਕਿਨ ਇਸ ਝੋਨੇ ਦੀ ਖੇਤੀ ਦੇ ਨਾਲ ਠੀਕ ਆ ਹਰੀ ਕ੍ਰਾਂਤੀ ਵੀ ਆਈ, ਤਰੱਕੀ ਵੀ ਹੋਈ, ਜ਼ਮੀਨਾਂ ਵੀ ਪੱਧਰ ਹੋਈਆਂ। ਜਿਹੜੇ ਟਿੱਬੇ ਸੀ ਅਸੀਂ ਉਹਨਾਂ ਨੂੰ ਪੱਧਰ ਕਰ ਕਰਕੇ ਉਪਜਾਊ ਜ਼ਮੀਨਾਂ, ਝੋਨੇ ਵਾਲੀਆਂ ਜ਼ਮੀਨਾਂ ਬਣਾਈਆਂ ਤੇ ਝੋਨੇ ਕਰਕੇ ਦਰਖਤ ਬਹੁਤ ਕੱਟੇ ਗਏ। ਪਹਿਲਾਂ ਖੇਤਾਂ ਦੇ ਵਿੱਚ ਵੱਟਾਂ ਬੰਨਿਆਂ ਤੇ, ਖੂਹਾਂ ਤੇ, ਮੋਟਰਾਂ ਤੇ ਵੱਡੀ ਗਿਣਤੀ ਦੇ ਵਿੱਚ ਦਰਖਤ ਹੁੰਦੇ ਸੀ, ਲੇਕਿਨ ਬਾਅਦ ਸਾਨੂੰ ਲੱਗਿਆ ਵੀ ਇਹ ਜਿਹੜਾ ਸ਼ੌਰਾ ਇਹ ਦਰਖਤਾਂ ਦਾ ਸਾਡੀ ਫਸਲ ਖਰਾਬ ਕਰ ਰਿਹਾ। ਸੋ ਲੱਖਾਂ ਹੀ ਦਰਖਤ ਕੱਟੇ ਗਏ। ਸੜਕਾਂ ਦੇ ਦੁਆਲੇ ਜੋ ਸੜਕਾਂ ਚੌੜੀਆਂ ਹੋਈਆਂ ਉਹ ਕੱਟੇ ਗਏ। ਸੋ ਅੱਜ ਤੁਸੀਂ ਮੰਨੋਗੇ ਕਿ ਪੰਛੀਆਂ ਨੂੰ ਬੈਠਣ ਨੂੰ ਦਰਖਤ ਨਹੀਂ ਹੈਗੇ। ਠੀਕ ਹੈ, ਪਿਛਲੇ ਸਮੇਂ 'ਚ ਅਵੇਅਰਨੈਸ ਆਈ ਆ, ਕਾਫੀ ਜ਼ਿਆਦਾ ਪਲਾਂਟੇਸ਼ਨ ਹੋਣ ਲੱਗੀ ਆ, ਲੇਕਿਨ ਹੋਰ ਵੀ ਸਾਨੂੰ ਇਸ ਪਾਸੇ ਜਿਹੜੀ ਪਲਾਂਟੇਸ਼ਨ ਵਾਲੇ ਪਾਸੇ ਧਿਆਨ ਦੇਣ ਦੀ ਲੋੜ ਆ। ਤੇ ਸਰਕਾਰ ਨੂੰ ਕੀ ਚਾਹੀਦਾ? ਅਵੇਅਰਨੈਸ ਦੀ ਬੜੀ ਲੋੜ ਆ। ਦੇਖੋ, ਮੈਂ ਆਪ ਖੇਤੀਬਾੜੀ ਕਰਦਾ, ਅਸੀਂ ਇਹਨਾਂ ਦਿਨਾਂ ਦੇ ਵਿੱਚ ਆਲੂ ਦੀ ਪਟਾਈ ਤੋਂ ਬਾਅਦ ਮੱਕੀ ਦੀ ਬਿਜਾਈ ਕਰਦੇ ਆ। ਮੈਂ ਆਪਣੇ ਇੱਕ ਮਹੀਨਾ ਅੱਠ ਦਿਨ ਹੋ ਗਏ ਉਹਨੂੰ ਹੁਣ ਪਹਿਲਾ ਪਾਣੀ ਲਾਇਆ ਮੱਕੀ ਨੂੰ, ਲੇਕਿਨ ਕਈ ਕਿਸਾਨਾਂ ਨੇ ਤਿੰਨ ਤਿੰਨ ਚਾਰ ਚਾਰ ਪਾਣੀ ਲਾਤੇ ਜਿਹਦੀ ਘੱਟ ਲੋੜ ਸੀ। ਮੱਕੀ ਜਦੋਂ ਪਾਣੀ ਮੰਗਦੀ ਆ ਉਦੋਂ ਪਾਣੀ ਦੇਣਾ ਚਾਹੀਦਾ, ਲੇਕਿਨ ਇਹਦੇ ਲਈ ਜਿਹੜਾ ਸਾਡਾ ਐਗਰੀਕਲਚਰ ਡਿਪਾਰਟਮੈਂਟ ਆ, ਠੀਕ ਆ, ਕਿਸਾਨ ਬਹੁਤ ਜਾਗਰੂਕ ਨੇ, ਲੇਕਿਨ ਫਿਰ ਵੀ ਸਾਨੂੰ ਹੋਰ ਅਵੇਅਰਨੈਸ ਦੀ ਲੋੜ ਹੈਗੀ ਆ ਤਾਂ ਜੋ ਅਸੀਂ ਪਾਣੀ ਨੂੰ ਬਚਾ ਸਕੀਏ, ਲੋੜ ਮੁਤਾਬਕ ਪਾਣੀ ਦੀ ਵਰਤੋਂ ਹੋਵੇ। ਉਹਦੇ ਨਾਲ ਹੀ ਝੋਨਾ ਜਿਹੜਾ ਠੀਕ ਆ ਪੰਦਰਾਂ ਜੂਨ ਨੂੰ ਕੀਤਾ, ਉਹਦੇ ਨਾਲ ਕਾਫੀ ਫਾਇਦਾ ਹੋਇਆ। ਲੋੜ ਆ ਬਾਸਮਤੀ ਨੂੰ ਪ੍ਰਮੋਟ ਕਰਨ ਦੀ। ਬਾਸਮਤੀ ਦੀ ਖਰੀਦ ਜਿਹੜੀ ਵੱਡੀ ਸਮੱਸਿਆ ਪੰਜਾਬ ਸਰਕਾਰ ਦੇ, ਚਾਹੇ ਆਪਣੇ ਪੰਜਾਬ ਐਗਰੋ ਹੈ, ਚਾਹੇ ਮਾਰਕਫੈਡ ਹੈ, ਇਹਨਾਂ ਨੂੰ ਚਾਹੀਦਾ ਕਿ ਬਾਸਮਤੀ ਦੀ ਖਰੀਦ ਕਰਨ, ਰੇਟ ਫਿਕਸ ਕੀਤਾ ਜਾਵੇ, ਐਮਐਸਪੀ ਪੰਜਾਬ ਸਰਕਾਰ, ਕੇਂਦਰ ਸਰਕਾਰ ਤੈਅ ਕਰੇ, ਕਿਉਂਕਿ ਬਾਸਮਤੀ ਘੱਟ ਸਮਾਂ ਲੈਂਦੀ ਆ। ਇਹਨੂੰ ਜੁਲਾਈ ਦੇ ਵਿੱਚ ਇਹਦੀ ਬਿਜਾਈ ਹੋ ਕੇ ਘੱਟ ਸਮੇਂ ਦੇ ਵਿੱਚ ਘੱਟ ਪਾਣੀ ਲੈ ਕੇ ਘੱਟ ਖਾਦਾਂ ਦੇ ਨਾਲ ਅਸੀਂ ਇਹ ਜਿਹੜੀ ਫਸਲ ਹੈਗੀ ਆ ਕਿਸਾਨ ਲੈ ਸਕਦੇ ਨੇ। ਉਹਦੇ ਲਈ ਉਹਨਾਂ ਦੀ ਜਿਹੜੀ ਖਰੀਦ ਦੀ ਗਰੰਟੀ ਇਹ ਸਰਕਾਰ ਨੂੰ ਦੇਣੀ ਚਾਹੀਦੀ ਆ। ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਡੀਐਸਆਰ ਦੀ ਸਿੱਧੀ ਬਿਜਾਈ, ਉਹ ਵੀ ਸਰਕਾਰ ਨੇ ਪਹਿਲੇ ਸਾਲ ਬੜਾ ਰੌਲਾ ਪਾਇਆ, ਲੇਕਿਨ ਹੌਲੀ ਹੌਲੀ ਸਰਕਾਰ ਹੁਣ ਉੱਤੇ ਵੀ ਇੰਟਰਸਟ ਘਟ ਗਿਆ। ਹੋਰ ਲੋੜ ਆ ਕਿਸਾਨਾਂ ਨੂੰ ਸਿੱਧੀ ਬਿਜਾਈ ਵਾਲੇ ਪਾਸੇ ਲੈ ਕੇ ਜਾਣ ਦੀ ਤਾਂ ਜੋ ਪਾਣੀ ਅਸੀਂ ਬਚਾ ਸਕੀਏ। ਮਸਾਮ ਜਿਹੜਾ ਕੱਦੂ ਕਰਨਾ ਬੰਦ ਹੋ ਜਾਂਦੇ ਨੇ, ਜੇ ਮਸਾਮ ਖੁੱਲੇ ਰਹਿਣਗੇ ਤਾਂ ਉਹ ਪਾਣੀ ਰੀਚਾਰਜ ਹੋਊਗਾ। ਇਸ ਲਈ ਸਿੱਧੀ ਬਿਜਾਈ ਨੂੰ ਪ੍ਰਮੋਟ ਕਰਨ ਦੀ ਲੋੜ ਆ। ਗੰਨੇ ਦੀ ਫਸਲ ਆ ਜਿਹੜੀ ਪੰਜਾਬ ਦੇ ਵਿੱਚ ਬੜੀ ਘਟੀ ਆ, ਸੋ ਗੰਨਾ ਇਹਨੂੰ ਗੰਨੇ ਦੀ ਖੇਤੀ ਨੂੰ ਪ੍ਰਮੋਟ ਕਰਨ ਦੀ ਲੋੜ ਆ, ਕਿਉਂਕਿ ਗੰਨੇ ਤੋਂ ਜੇ ਚੀਨੀ ਬਣਦੀ ਆ ਉਹਦੇ ਨਾਲ ਈਥਨੋਲ ਦੀ ਵੀ ਹੁਣ ਬੜੀ ਡਿਮਾਂਡ ਵਧੀ ਆ। ਕੋ ਉਹ ਚ ਕੁਝ ਪਰਸੈਂਟ ਜਿਹੜਾ ਈਥਨੋਲ ਦੇ ਲਈ ਗੰਨੇ ਦੇ ਵਿੱਚੋਂ ਜਿਹੜਾ ਸਰਕਾਰ ਨੇ ਇਜਾਜ਼ਤ ਦਿੱਤੀ ਆ। ਸੋ ਇਹਦੇ ਲਈ ਸਾਨੂੰ ਸਰਕਾਰਾਂ ਨੂੰ ਵੱਧ ਤੋਂ ਵੱਧ ਧਿਆਨ ਗੰਨੇ ਦੀ ਖੇਤੀ, ਜੇ ਗੰਨੇ ਦੀ ਖੇਤੀ ਹੋਊਗੀ ਤਾਂ ਉਹਦੇ ਨਾਲ ਰੀਚਾਰਜਿੰਗ ਜਿਹੜੀ ਹੈਗੀ ਆ ਉਹ ਹੋਰ ਵਧੂਗੀ। ਪਾਣੀ ਠੀਕ ਆ ਗੰਨੇ ਲਈ ਵੀ ਲੱਗਦਾ ਵਾ, ਲੇਕਿਨ ਉਹਦੇ ਨਾਲ ਰੀਚਾਰਜਿੰਗ ਜਿਹੜੀ ਇਹ ਵਧੂਗੀ। ਸੋ ਇਸ ਪਾਸੇ ਜਿਹੜਾ ਸਰਕਾਰਾਂ ਨੂੰ ਗੰਨੇ ਦੀ ਖੇਤੀ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈਗੀ ਆ। ਸੋ ਉਹਦੇ ਨਾਲ ਹੀ ਜਿਹੜੀ ਗੱਲ ਕੀਤੀ ਗਈ ਆ ਝੋਨੇ ਦੀ, ਮੈਂ ਗੱਲ ਕਰ ਰਿਹਾ ਸੀ, ਇਹਦੇ ਵਿੱਚ ਸ਼ਾਰਟ ਟਰਮ ਵੈਰਾਈਟੀਆਂ ਨੇ ਜਿਹੜੀਆਂ ਝੋਨੇ ਦੀਆਂ, ਉਹਦੇ ਤੇ ਸਾਡੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ ਉਹਨਾਂ ਨੂੰ ਕੰਮ ਕਰਨ ਦੀ ਲੋੜ ਹੈਗੀ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੀਆਂ ਵੈਰਾਈਟੀਆਂ ਲੈ ਕੇ ਆਂਦੀਆਂ ਜਾਣ ਜਿਹੜੀਆਂ ਥੋੜੇ ਟਾਈਮ ਦੇ ਵਿੱਚ ਘੱਟ ਪਾਣੀ ਲੈਣ, ਤੇ ਉਹ ਉਹ ਝੋਨੇ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਉਹ ਲੈ ਕੇ ਆਉਣੀਆਂ ਚਾਹੀਦੀਆਂ ਨੇ। ਜਿਹੜੇ ਡਾਰਕ ਜ਼ੋਨ ਨੇ ਜਿੱਥੇ ਪਾਣੀ ਬਹੁਤ ਥੱਲੇ ਚਲੇ ਗਿਆ ਉੱਥੇ, ਇੱਕ ਮਿੰਟ ਮੈਂ ਕੰਕਲੂਡ ਕਰਦਾ ਜੀ।
ਅਯਾਲੀ ਸਾਹਿਬ, ਕਨਕਲੂਡ ਕਰੋ।
ਸੋ ਉਸ ਪਾਸੇ ਉੱਥੇ ਜਿਹੜੀ ਆਪਣੀ ਨਰਮੇ ਦੀ ਖੇਤੀ ਹੈਗੀ ਆ ਉਸ ਨੂੰ ਪ੍ਰਮੋਟ ਕਰਨ ਦੀ ਲੋੜ ਹੈਗੀ ਆ। ਤੇ ਉਹਦੇ ਨਾਲ ਹੀ ਰੀਚਾਰਜਿੰਗ ਦੀ ਜਿਹੜੀ ਆਪਾਂ ਗੱਲ ਕਰੀਏ, ਵਾਟਰ ਰੀਚਾਰਜਿੰਗ, ਜਿਹੜਾ ਛੱਤਾਂ ਦਾ ਪਾਣੀ ਆ ਸਾਡਾ, ਬਰਸਾਤ ਜਦੋਂ ਆਉਂਦੀ ਆ ਉਸ ਪਾਣੀ ਨੂੰ ਅਸੀਂ ਸੰਭਾਲਣਾ, ਜਿਹੜਾ ਹਰ ਘਰ ਦਾ ਜਿਹੜਾ ਪਾਣੀ ਜਿਹੜਾ ਪਨਾਲਿਆਂ ਰਾਹੀਂ ਆਉਂਦਾ ਉਹ ਵੈਲ ਬਣਨੇ ਚਾਹੀਦੇ ਆ। ਗਲਾਡਾ ਨੂੰ ਵੀ ਚਾਹੀਦਾ, ਪੰਚਾਇਤਾਂ ਨੂੰ ਵੀ ਚਾਹੀਦਾ, ਕਾਰਪੋਰੇਸ਼ਨਾਂ ਨੂੰ ਵੀ ਚਾਹੀਦਾ ਕਿ ਉਹ ਪਾਣੀ ਰੀਚਾਰਜ ਹੋਵੇ, ਜ਼ਰੂਰੀ ਕੀਤਾ ਜਾਵੇ। ਹਰ ਘਰ ਦਾ ਪਾਣੀ ਆ ਜਿਹੜਾ ਉਹ ਰੀਚਾਰਜ ਹੋਣਾ ਚਾਹੀਦਾ। ਠੀਕ ਹੈ, ਕਾਫੀ ਐਫਰਟਸ ਉਹ ਵੀ ਰਹੇ ਨੇ, ਲੇਕਿਨ ਉਹਦੇ ਨਾਲ ਹੀ ਜਿਹੜੇ ਦਰਿਆਵਾਂ ਦੇ ਵਿੱਚ ਪਹਿਲਾਂ ਵੀ ਸੁਝਾਅ ਆਏ ਸੀਗੇ ਅਤੇ ਨਹਿਰਾਂ ਦੇ ਵਿੱਚ ਵੀ ਜਿਹੜੇ ਰੀਚਾਰਜਿੰਗ ਵੈਲ ਨੇ ਜਿਹੜੇ ਇਹ ਬਣਨੇ ਚਾਹੀਦੇ ਤਾਂ ਜੋ ਜਿਹੜਾ ਅਸੀਂ ਪਾਣੀ ਨੂੰ ਰੀਚਾਰਜ ਕਰ ਸਕੀਏ। ਉਹਦੇ ਨਾਲ ਹੀ ਡ੍ਰਿਪ ਇਰੀਗੇਸ਼ਨ ਦੀ ਗੱਲ ਕੀਤੀ ਗਈ ਆ, ਨੱਬੇ ਪਰਸੈਂਟ ਸਬਸਿਡੀ ਆ ਇਹਦੇ ਉੱਤੇ, ਸਪ੍ਰਿੰਕਲ ਸਿਸਟਮ ਤੇ। ਅਸੀਂ ਆਪ ਇਹ ਤੇ ਖੇਤੀ ਕਰ ਰਹੇ ਹਾਂ, ਇਹ ਨਹੀਂ ਵੀ ਮੈਂ ਇੱਥੇ ਸੁਝਾਅ ਦੇ ਰਿਹਾ। ਬਾਗਬਾਨੀ ਜਿੰਨੇ ਬਾਗ ਲੱਗੇ ਉਹਦੇ ਵਿੱਚ ਅਸੀਂ ਡ੍ਰਿਪ ਇਰੀਗੇਸ਼ਨ ਵਰਤ ਰਹੇ ਹਾਂ, ਆਲੂ ਦੇ ਲਈ, ਦੂਜੀਆਂ ਫਸਲਾਂ ਲਈ ਸਪ੍ਰਿੰਕਲ ਸਿਸਟਮ ਵੀ ਲਾਇਆ। ਸੋ ਲੇਕਿਨ ਹੋਰ ਸਰਕਾਰ ਨੂੰ ਜਿਹੜੀ ਅਵੇਅਰਨੈਸ ਦੀ ਲੋੜ ਆ, ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਰਾਣਾ ਗੁਰਜੀਤ ਜੀ, ਗੁਰਜੀਤ ਸਿੰਘ ਜੀ, ਜਿਨ੍ਹਾਂ ਦਾ ਬੜਾ ਵੱਡਾ ਤਜਰਬਾ ਖੇਤੀ ਦਾ, ਉਹਨਾਂ ਨੇ ਗੱਲ ਕੀਤੀ ਜਿਹੜੀ ਇੱਕ ਰਿਪੋਰਟ ਬਣੀ ਆ ਐਮਐਲਏ ਦੀ ਕਮੇਟੀ ਵੱਲੋਂ, ਸੋ ਉਹਦੇ ਤੇ ਵੀ ਉਸ ਨੂੰ ਵੀ ਜਿਹੜੀ ਲਾਗੂ ਕਰਨਾ ਚਾਹੀਦਾ ਤਾਂ ਜੋ ਇਹ ਬੜਾ ਗੰਭੀਰ ਤੇ ਬੜਾ ਚਿੰਤਾ ਦਾ ਵਿਸ਼ਾ ਕਿਸਾਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਲਈ, ਸਾਰੇ ਬੜੇ ਚਿੰਤਿਤ ਨੇ। ਸੋ ਸਰਕਾਰਾਂ ਨੂੰ ਚਾਹੀਦਾ ਕਿ ਠੋਸ ਕਦਮ ਚੱਕੇ ਜਾਣ ਤਾਂ ਜੋ ਜਿਹੜਾ ਪਾਣੀ ਸਾਡਾ ਹੇਠਾਂ ਜਾ ਰਿਹਾ ਉਸ ਨੂੰ ਅਸੀਂ ਬਚਾ ਸਕੀਏ। ਸੋ ਸਮੇਂ ਦੀ ਘਾਟ ਆ, ਲੇਕਿਨ ਗੱਲਾਂ ਬਹੁਤ ਸੀ।
ਬਹੁਤ ਬਹੁਤ ਧੰਨਵਾਦ ਜੀ ਅਯਾਲੀ ਸਾਹਿਬ।
ਸੋ ਤੁਹਾਡਾ ਧੰਨਵਾਦ ਜੋ ਤੁਸੀਂ ਮੈਨੂੰ ਇਸ ਬੜੇ ਅਹਿਮ ਵਿਸ਼ੇ ਤੇ ਬੋਲਣ ਦਾ ਮੌਕਾ ਦਿੱਤਾ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ।
ਧੰਨਵਾਦ ਜੀ।